ਕਈ ਵੀਰ ਲਾ ਕੇ ਆਸਣ ਤੇ ਪੁੱਛਦੇ ਰਹਿੰਦੇ ਨੇ, ਤੁਰਿਆਂ ਜਾਂਦੇ ਨੂੰ ਰਸਤੇ 'ਚ ਪੁੱਛਦੇ ਰਹਿੰਦੇ, ਨਾਮ ਕਿਵੇਂ ਜਪੀਏ, ਨਾਮ ਲਈਏ ਕਿੱਥੋਂ, ਇਹਨੂੰ ਜਪੀਦਾ ਕਿਵੇਂ ਹੈ। ਪਿਆਰੋ, ਜੇਠ ਦਾ ਮਹੀਨਾ ਹੋਵੇ, ਪਿਆਸ ਲੱਗੀ ਹੋਵੇ, ਪੂਰੀ ਦੇ ਗਲਾਸ ਭਰ ਕੇ ਰੱਖਿਆ ਹੋਵੇ ਅੱਗੇ ਪਾਣੀ ਦਾ, ਤੇ ਕਦੇ ਵੀ ਨਾਲ ਦੇ ਗੁਆਂਢੀ ਨੂੰ ਪੁੱਛਿਆ ਕਿ ਮੈਂ ਮੂੰਹ ਨੂੰ ਕਿਵੇਂ ਲਾਵਾਂ ਚੱਕ ਕੇ, ਜਾਂ ਤਾਂ ਉਦੋਂ ਵੀ ਸਲਾਹ ਲਿਆ ਕਰਨ ਕਿ ਮੈਂ ਪਾਣੀ ਕਿਵੇਂ ਪੀਣਾ, ਰੋਟੀ ਕਿਵੇਂ ਖਾਵਾਂ, ਫਿਰ ਤਾਂ ਦਸ ਵਜੇ ਦੋ ਘੰਟੇ ਹੋ ਸਕਦਾ ਪਤਾ ਲੱਗ ਜੇ। ਉਦੋਂ ਕਿਸੇ ਨੂੰ ਪੁੱਛਿਆ ਜੇ ਨਾਮ ਜਪਣਾ ਤੇ ਉਦੋਂ ਹੁਜਤਾਂ ਕਿਉਂ ਹੋਣ ਲੱਗ ਪੈਂਦੀਆਂ? ਮਨ ਹਰਾਮੀ ਹੁਜਤਾਂ ਢੋਰ ਨਾ ਬਣਾਇਆ ਕਰੋ। ਅੰਮ੍ਰਿਤ ਨਾਮ ਜਿਹੜਾ ਵਾਹਿਗੁਰੂ ਮੰਤਰ ਹੈ, ਇਹਨੂੰ ਜਪਣਾ ਕਿਵੇਂ? ਰਸਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਆਪੇ ਜਪਦਿਆਂ ਜਪਦਿਆਂ ਸਤਿਗੁਰੂ ਦੀ ਕਿਰਪਾ ਹੋਵੇਗੀ। ਤੇ ਜੇ ਗੱਲਾਂ ਨਾਲ ਕਰੀ ਚਲੋ ਭੁੱਖ ਲੱਗੀ ਆ, ਭੁੱਖ ਲੱਗੀ ਆ, ਜਿੰਨਾ ਚਿਰ ਮਰਜ਼ੀ ਕਹੀ ਚਲੋ, ਪ੍ਰਸ਼ਾਦਾ ਛਕੇ ਬਿਨਾਂ ਭੁੱਖ ਮਿਟਣੀ ਨਹੀਂ। ਜੇ ਕਹੀ ਚਲੋ ਵੀ ਵਾਹਿਗੁਰੂ ਕਿਵੇਂ ਜਪੀਏ, ਕਿਵੇਂ ਜਪੀਏ, ਤੇ ਓਨਾ ਚਿਰ ਫਲ ਨਹੀਂ ਮਿਲਣਾ ਜਿੰਨਾ ਚਿਰ ਜਪਦੇ ਨਹੀਂ। ਤੇ ਜੇ ਜਪਣ ਬਾਰੇ ਪੁੱਛਣਾ ਹੀ ਆ ਤਾਂ ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ, ਬੰਦੇ ਨੇ ਕਿਸੇ ਨੇ ਨਹੀਂ ਦੱਸਣਾ, ਜੇ ਦੱਸੂਗਾ ਤਾਂ ਆਪਣੇ ਮਗਰ ਲਾਊਗਾ। ਸਤਿਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਹਨ, ਗੁਰੂ ਗਰੀਬ ਨਿਵਾਜ ਜੀ ਨੇ ਬਾਣੀ ਉਚਾਰਨ ਕੀਤੀ, ਗੁਰਮਤਿ ਦੁਆਰਾ ਭਾਈ ਨਾਮ ਜਪਣ ਦੀ ਆਗਿਆ ਹੈ। ਹਰ ਹਰ ਜਪੋ ਪਿਆਰਿਆ ਗੁਰਮਤਿ ਲੇ। ਭਾਈ ਹਰੀ ਪਰਮੇਸ਼ਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਹਨੂੰ ਜਪੋ ਕਿਵੇਂ ਜੀ? ਗੁਰਮਤਿ ਲੈਣਾ ਕਰੋ। ਮਹਾਰਾਜ ਕਹਿੰਦੇ ਗੁਰਮਤਿ ਲੈ ਕਰਕੇ ਹਰ ਹਰ ਜਪੋ ਪਿਆਰਾ ਗੁਰਮਤਿ ਲੈ, ਫਿਰ ਕੀ ਕਰਾਂ ਜੀ? ਹਰ ਬੋਲ। ਜੋ ਵਾਹਿਗੁਰੂ ਹਰੀ ਪਰਮੇਸ਼ਰ ਉਸ ਨੂੰ ਬੋਲ, ਉਹਨੂੰ ਯਾਦ ਕਰ, ਉਹਨੂੰ ਚੇਤੇ ਕਰਿਆ ਕਰ। ਇਸ ਤਰੀਕੇ ਦੇ ਨਾਲ ਗੁਰਮਤਿ ਪਹਿਲਾਂ ਗ੍ਰਹਿਣ ਕਰੋ। ਤੇ ਗੁਰਮਤਿ ਦੇ ਧਾਰਨੀ ਨਹੀਂ ਤਾਂ ਰਾਮ ਰਾਮ ਕਰਤਾ ਸਾਜਾ ਕਿਸੇ ਦਾ ਰਾਮ ਨਾ ਪਾਇਆ ਜਾਏ। ਭਾਵੇਂ ਤੋਤਾ ਵੀ ਕਹਿੰਦਾ ਗੰਗੇ ਰਾਮਾ ਚੂਰੀ ਖਾਣੀ ਰਾਮ ਰਾਮ, ਉਹ ਚੂਰੀ ਨਹੀਂ ਕਹਿੰਦਾ ਚੂਰੀ ਖਾਣੀ ਹੈ, ਉਹ ਕਹਿੰਦਾ ਰਾਮ ਰਾਮ, ਤੇ ਮਾਲਕ ਸਮਝਦਾ ਕਿ ਚੂਰੀ ਮੰਗਦਾ, ਪਰ ਕਹਿੰਦਾ ਖਾਣ ਵਾਸਤੇ ਜਦੋਂ ਰੱਜ ਜਾਂਦਾ ਤੇ ਮੁੜ ਕੇ ਮਾਲਕ ਭਾਵੇਂ ਕਹਿੰਦਾ ਫਿਰ ਰਾਮ ਰਾਮ, ਉਹ ਕਹਿੰਦਾ ਜਾ ਤੁਰਿਆ ਫਿਰ ਰਾਮ ਨਾਲ ਬੈਠਾ ਰਹਿੰਦਾ, ਅੱਖਾਂ ਮੀਚ ਲੈਂਦਾ। ਇਸ ਤਰ੍ਹਾਂ ਭਾਵੇਂ ਰਾਮ ਰਾਮ ਕਹੀਏ ਹੈ ਤਾਂ ਫਾਇਦਾ, ਵਾਹਿਗੁਰੂ ਮੰਤਰ ਦੇ ਜਪਣ ਦੇ ਨਾਲ ਲਾਭ ਤਾਂ ਹੋਵੇਗਾ ਬਹੁਤ, ਪਰ ਗੁਰੂ ਕੇ ਪਿਆਰੇ ਫਿਰ ਪੂਰਾ ਲਾਭ ਲੈਣਾ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਜਿਹੜੇ ਲੋਕੀ ਕਹਿੰਦੇ ਵਾਹਿਗੁਰੂ ਕਹਿਣ ਦਾ ਲਾਭ ਨਹੀਂ, ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ। ਤੇ ਕਈ ਵੀਰ ਇਹੋ ਜਿਹੇ ਵੀ ਮਿਲ ਜਾਓ ਕਹਿੰਦੇ ਵਾਹਿਗੁਰੂ ਕਹਿਣ ਜਾਣਦੇ, ਹੋਰ ਤਾਂ ਕੁਝ ਨਹੀਂ ਹੁੰਦਾ। ਉਹ ਪਿਆਰਾ ਜੇ ਵਾਹਿਗੁਰੂ ਨੂੰ ਜਾਣ ਲਵੇ ਤੇ ਫਿਰ ਹੋਰ ਲੈਣਾ ਵੀ ਕੀ ਹੈ ਕਿਸੇ ਤੋਂ। ਭਾਈ ਗੁਰਦਾਸ ਜੀ ਨੇ ਕਥਨ ਕੀਤਾ ਵਾਹਿਗੁਰੂ ਮੰਤਰ ਦੀ ਮਹਿਮਾ ਦੱਸਦਾ, ਉਹਨਾਂ ਨੇ ਆਪਣੇ ਕਵਿਤ ਸੁਣੀਆਂ ਵਿੱਚ ਰਚਨਾ ਕੀਤੀ ਹੈ ਤੀਰਥਾਂ ਦੇ ਇਸ਼ਨਾਨ ਦਾ, ਧੂਣੀਆਂ ਧਾਉਣ ਦਾ। ਉਹਨਾਂ ਨੇ ਦੱਸਿਆ ਆਪਣੀ ਰਚਨਾ ਵਿੱਚ ਰਚਨਾ ਵਿੱਚ, ਜੈਸੇ ਅਠਸਠ ਤੀਰਥ ਪਰਸ ਕੀਓ, ਜੁਗ ਚਾਰ ਚੜਿਓ ਕੈਲਾਸ ਰਹਿਓ, ਜੈਸੇ ਲਾਖ ਬਾਰ ਕੁਰਸ਼ੇਤਰ ਮੇ ਅਸਮੇਧ ਜਗ ਅਭੰਗ ਠਇਓ, ਜੈਸੇ ਕੋਟ ਬਰਖ ਤਪ ਉਰਧ ਮੁਖੀ ਬੈਸੰਤਨ ਮੇ ਤਨ ਦਾਹੇ ਗਇਓ, ਹੁਣ ਅੰਮ੍ਰਿਤ ਨਾਮ ਵਿਸ਼ੇਸ਼ ਕੀਤੀ ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਇੰਨਾ ਫਲ ਹੈ ਇੱਕ ਵਾਰੀ ਵਾਹਿਗੁਰੂ ਕਹਿਣ ਦਾ। ਤੇ ਜਿਹੜੇ ਪਿਆਰੇ ਕਹਿੰਦੇ ਵੀ ਵਾਹਿਗੁਰੂ ਕਹਿਣ ਜਾਣਦੇ, ਭਾਈ ਵਾਹਿਗੁਰੂ ਸਿੱਖ ਲੈਣ, ਹੋਰ ਕਰਨਾ ਵੀ ਕੀ ਹੈ ਸਿੱਖ ਕੇ। ਜੇ ਵਾਹਿਗੁਰੂ ਨੂੰ ਜਾਣ ਲੈਣ ਤੇ ਉਹਦੇ ਪਰੇ ਜਾਣ ਦੀ ਲੋੜ ਕੋਈ ਰਹਿ ਨਹੀਂ ਜਾਂਦੀ ਗੀ। ਸੋ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਪੰਜਾਂ ਪਿਆਰੇ ਤੋਂ ਲੈਣਾ ਕਰੋ। ਪੰਜ ਪਿਆਰੇ ਦ੍ਰਿੜ ਕਰਾਉਂਦੇ ਹਨ, ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਈ, ਹਉਮੈ ਦੀਰਘ ਰੋਗਾ ਦਾਰੂ ਕੇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਗੁਰੂ ਕਾ ਸ਼ਬਦ ਹੈ ਵਾਹਿਗੁਰੂ ਕੀਰਤਨ ਨਾਮ ਕਥੇ ਤੇਰੇ ਜਿਹਬਾ, ਸਤਿਨਾਮ ਤੇਰਾ ਪਰਾ ਪੂਰਬ ਹੈ।